ਨਮਸਕਾਰ, ਤੁਸੀਂ ਦੇਖ ਰਹੇ ਹੋ R P D ਚੌਵੀ ਤੇ ਮੈਂ ਹਾਂ ਸਾਰਿਕਾ ਅਟਵਾਲ, ਹਾਜ਼ਰ ਹਾਂ ਪ੍ਰੋਗਰਾਮ vicharvtandra ਲੈ ਕੇ। ਸੋ ਲੰਘੀ ਰਾਤ ਜਿੱਥੇ ਭਾਰਤੀ ਏਅਰ ਡਿਫੈਂਸ ਸਿਸਟਮ, ਭਾਰਤੀ ਆਇਰਨ ਡੋਮ, ਆਕਾਸ਼ ਐਸਏਐਮ ਨਾਲ ਐਸ ਚਾਰ ਸੌ ਦਾ ਵੱਡਾ ਰੋਲ ਸੀ, ਉਸ ਦੇ ਨਾਲ ਹੀ ਭਾਰਤ ਨੇ ਇੱਕ ਨਵੀਂ ਤਕਨੀਕ ਵਰਤੀ, ਜਿਸ ਦੀ ਚਰਚਾ ਜੇ ਤੁਸੀਂ ਪਾਕਿਸਤਾਨੀ ਮੀਡੀਆ ਸੁਣਿਆ ਹੈ ਤਾਂ ਉੱਥੇ ਜ਼ਰੂਰ ਸੁਣੀ ਹੋਵੇਗੀ ਕਿ ਭਾਰਤ ਨੇ ਆਪਣੇ ਏਅਰ ਸਪੇਸ ਵਿੱਚ ਜੀਪੀਐਸ ਜੈਮਰ ਲਗਾਏ ਹੋਏ ਨੇ। ਖੈਰ, ਇਹ ਸਿਸਟਮ ਸੀ ਡੀਆਰਡੀਓ ਦੇ ਵਿਗਿਆਨੀਆਂ ਦਾ ਖੋਜਿਆ ਹੋਇਆ ਅਤੇ B H E L Bharat heavy electric ਦਾ ਮੈਨੂਫੈਕਚਰ ਕੀਤਾ ਹੋਇਆ ਐਂਟੀ ਡਰੋਨ ਸਿਸਟਮ। ਇਹ ਸਿਸਟਮ ਮੌਜੂਦਾ ਸਮੇਂ ਧਰਤੀ ਉੱਪਰ ਖੋਜੀਆਂ ਗਈਆਂ ਤਕਰੀਬਨ ਸਾਰੀਆਂ ਫ੍ਰੀਕੁਐਂਸੀਆਂ ਨੂੰ ਜੈਮ ਕਰਨ ਦੀ ਸਮਰੱਥਾ ਰੱਖਦਾ ਹੈ ਅਤੇ ਜਿਸ ਵਿੱਚ radar, I R camera, C C D, L R F spoofing system, R F communication, laser detection, energy weapon ਨਾਲ ਸਭ ਤੋਂ ਵੱਡੀ ਚੀਜ਼ ਪੂਰੇ ਖੇਤਰ ਦੇ ਜੀਪੀਐਸ ਸਿਸਟਮ ਨੂੰ ਜੈਮ ਕਰ ਸਕਦਾ ਹੈ। ਮੌਜੂਦਾ ਸਮੇਂ ਦੁਨੀਆ ਵਿੱਚ ਪੰਜ ਨੈਵੀਗੇਸ਼ਨ ਸਿਸਟਮ ਨੇ: ਅਮਰੀਕਨ ਜੀਪੀਐਸ, ਰਸ਼ੀਅਨ ਗਲੋਨਸ, ਯੂਰੋਪੀਅਨ ਗੈਲੀਲੀਓ, ਚੀਨੀ ਵਾਈਡੂ ਅਤੇ ਭਾਰਤ ਦਾ ਆਪਣਾ ਨੈਵੀਗੇਸ਼ਨ ਨਾਈਵਕ, ਜੋ ਤਕਰੀਬਨ ਪੂਰੇ ਏਸ਼ੀਆ ਨੂੰ ਕਵਰ ਕਰਦਾ ਹੈ। ਜੇਕਰ ਭਾਰਤ ਚਾਹਵੇ ਤਾਂ ਖੇਤਰ ਅੰਦਰ ਆਪਣੇ ਨੈਵੀਗੇਸ਼ਨ ਸਿਸਟਮ ਨੂੰ ਛੱਡ ਕੇ ਸਾਰੇ ਨੈਵੀਗੇਸ਼ਨ ਜੈਮ ਕਰ ਸਕਦਾ ਹੈ। ਇਸ ਜੈਮਿੰਗ ਸਿਸਟਮ ਨਾਲ ਜਿਸ ਕਰਕੇ ਕੋਈ ਡਰੋਨ ਜਾਂ ਮਿਜ਼ਾਈਲ ਭਾਰਤੀ ਏਅਰ ਸਪੇਸ ਵਿੱਚ ਆ ਕੇ ਕੰਮ ਨਹੀਂ ਕਰੇਗੀ, ਨਿਸ਼ਾਨੇ ਤੇ ਨਹੀਂ ਜਾ ਸਕਦੀ ਅਤੇ ਬਿਨਾਂ ਏਅਰ ਡਿਫੈਂਸ ਦੇ ਥੱਲੇ ਡਿੱਗ ਪਵੇਗੀ, ਕਿਉਂਕਿ ਇਸ ਦਾ ਕਮਿਊਨੀਕੇਸ਼ਨ ਸਿਸਟਮ ਫੇਲ ਕਰ ਜਾਵੇਗਾ। ਸਾਡੇ ਨਾਲ ਵਿਦਵਾਨ ਪ੍ਰੋਫੈਸਰ ਡਾਕਟਰ ਤੇਜਿੰਦਰ ਵਿਰਲੀ ਹਾਜ਼ਰ ਨੇ। ਡਾਕਟਰ ਸਾਹਿਬ ਜੀ, ਜੀ ਆਇਆਂ ਨੂੰ ਆਖਦੇ ਹਾਂ ਇੱਕ ਵਾਰ ਫਿਰ ਤੋਂ।
ਧੰਨਵਾਦ ਜੀ।
ਜੀ ਡਾਕਟਰ ਸਾਹਿਬ ਜੀ, ਸਾਨੂੰ ਦੱਸੋ ਕਿ ਅੱਜ ਤੋਂ ਚੁਰੰਜਾ ਸਾਲ ਪਹਿਲਾਂ ਕਿਹੜੇ ਹਾਲਾਤ ਬਣੇ ਸੀ ਕਿ ਭਾਰਤ ਪਾਕ ਦਾ ਇੱਕ ਵੱਡਾ ਯੁੱਧ ਹੋ ਗਿਆ?
ਅ ਦੇਖੋ ਸਾਰਿਕਾ ਅਠਵਾਲ ਜੀ, ਤੁਸੀਂ ਉੱਨੀ ਸੌ ਇਕਹੱਤਰ ਦੇ ਜੰਗ ਬਾਰੇ ਜਾਣਨਾ ਚਾਹੁੰਦੇ ਹੋ ਤੇ ਮੈਂ ਇਸ ਤੋਂ ਪਹਿਲਾਂ ਆ ਜਿਹੜੀ ਜੰਗ ਹੁਣ ਲੜ ਰਹੇ ਆ, ਮੈਂ ਕੁਝ ਗੱਲਾਂ ਇਹਦੇ ਬਾਰੇ ਆਪਣੇ ਦਰਸ਼ਕਾਂ ਨਾਲ ਕਰਨੀਆਂ ਚਾਹੁੰਦਾ
ਜੀ, ਹੂੰ ਜੀ।
ਮੈਨੂੰ ਸਦਨ ਹਸਨ ਮੰਟੋ ਦੀ ਇੱਕ ਕਹਾਣੀ ਭੁੱਖ ਯਾਦ ਆ ਰਹੀ ਹੈ।
ਹੂੰ
ਸਦਨ ਹਸਨ ਮੰਟੋ ਦੀ ਇਹ ਛੋਟੀ ਜਿਹੀ ਕਹਾਣੀ ਭੁੱਖ ਦੇ ਵਿੱਚ ਉਹ ਦੱਸਦਾ ਹੈ ਕਿ ਫੌਜਾਂ ਦਾ ਜਰਨੈਲ ਮੁਖੀਆ ਸੈਂਕੜੇ ਹਜ਼ਾਰਾਂ ਆਪਣੇ ਜਵਾਨਾਂ ਦੇ ਮੂਹਰੇ ਖੜਾ ਉਹਨਾਂ ਨੂੰ ਆਖ ਰਿਹਾ ਹੈ ਕਿ ਸਾਨੂੰ ਗੁਆਂਢੀ ਮੁਲਕ ਨਾਲ ਲੜਨਾ ਪੈਣਾ ਹੈ।
ਜੀ ਜੀ।
ਉਹ ਕਹਿ ਰਿਹਾ ਹੈ ਕਿ ਆਪਣੀ ਮਾਂ ਧਰਤੀ ਦੀ ਰਾਖੀ ਲਈ ਸਾਨੂੰ ਭੁੱਖਿਆਂ ਪਿਆਸਿਆਂ, ਸਾਨੂੰ ਜ਼ਖਮੀ ਤੇ ਬਿਮਾਰ ਹਾਲਤਾਂ ਦੇ ਵਿੱਚ ਵੀ, ਤੇ ਸਾਨੂੰ ਦਿਨ ਰਾਤ ਲੜਨਾ ਪੈਣਾ।
ਹੂੰ ਜੀ।
ਉਹ ਆਖ ਰਿਹਾ ਕਿ ਹੁਣ ਅਸੀਂ ਆਪਣੇ ਧਰਮ ਵੱਲ, ਆਪਣੇ ਮਜ਼ਹਬ ਵੱਲ, ਆਪਣੇ ਕੌਮ ਵੱਲ, ਆਪਣੇ ਪਰਿਵਾਰ ਵੱਲ ਨਹੀਂ ਦੇਖਣਾ ਤੇ ਅਸੀਂ ਹਰ ਹਾਲਤ ਵਿੱਚ ਲੜਨਾ ਹੈ ਤੇ ਮਾਂ ਧਰਤੀ ਦੀ ਰਾਖੀ ਕਰਨੀ ਹੈ।
ਹੂੰ ਜੀ।
ਜਦੋਂ ਫੌਜੀ ਜਰਨੈਲ ਐਸੇ ਉਪਦੇਸ਼ ਦੇ ਰਿਹਾ, ਉਸ ਵੇਲੇ ਜਿਹੜੇ ਫੌਜੀ ਮੋਹਰੇ ਉਹਦੇ ਖੜੇ ਨੇ, ਉਹ ਭਾਰਤ ਮਾਤਾ ਦੀ ਜੈ, ਬੰਦੇ ਮਾਤਰਮ, ਇਦਾਂ ਦੇ ਜਿਹੜੇ ਨਾਅਰੇ ਆ ਉਹ ਲਾਉਣ ਲੱਗ ਪਏ।
ਹੂੰ ਜੀ ਜੀ।
ਔਰ ਜਿਹੜਾ ਜਰਨੈਲ ਦੇਖ ਰਿਹਾ ਆ ਕਿ ਇੱਕ ਫੌਜੀ ਜਿਹੜਾ ਵਿੱਚ ਖੜਾ, ਸਿੰਗਲ ਫੌਜੀ, ਉਹ ਰੋਣ ਲੱਗ ਪਿਆ ਆ।
ਹੂੰ ਜੀ।
ਜਦੋਂ ਰੋਣ ਲੱਗ ਪਿਆ ਤਾਂ ਜਰਨੈਲ ਨੇ ਪੁੱਛਿਆ ਵੀ ਦੱਸ ਬਈ ਕਬੀਰ, ਤੈਨੂੰ ਕੀ ਪ੍ਰੋਬਲਮ ਆ?
ਹੂੰ
ਤੂੰ ਨਹੀਂ ਆਪਣੀ ਮਾਤਰ ਭੂਮੀ ਦੀ ਨਮਸਕਾਰ ਕਰਦਾ, ਤੂੰ ਕਿਉਂ ਨਹੀਂ ਇੰਨੇ ਜੋਸ਼ ਵਿੱਚ, ਤੂੰ ਕਿਉਂ ਰੋਣ ਲੱਗ ਪਿਆ?
ਜੀ। ਹੂੰ
ਕਹਿੰਦਾ ਮੈਂ ਇਸ ਲਈ ਰੋਣ ਲੱਗ ਪਿਆ ਜਰਨੈਲ ਸਾਹਿਬ ਕਿ ਆਪਾਂ ਭੁੱਖ ਦੇ ਖਿਲਾਫ ਵੀ ਕਦੀ ਇਦਾਂ ਦੀ ਜੰਗ ਲੜਾਂਗੇ?
ਜੀ।
ਅਸੀਂ ਗੁਰਬਤ ਦੇ ਖਿਲਾਫ ਇਦਾਂ ਦੀ ਜੰਗ ਕਦੀ ਲੜਾਂਗੇ?
ਹੂੰ
ਸੋ ਅਜੇ ਉਹਨੇ ਕਬੀਰ ਨੇ ਗੱਲ ਕਹੀ ਆ ਤੇ ਨਾਲ ਦੇ ਸਾਰੇ ਦੇ ਸਾਰੇ ਜਿਹੜੇ ਫੌਜੀ ਆ ਉਹ ਕਬੀਰ ਮੁਰਦਾਬਾਦ, ਕਬੀਰ ਮੁਰਦਾਬਾਦ, ਕਬੀਰ ਮੁਰਦਾਬਾਦ ਦੇ ਨਾਅਰੇ ਲਾਉਣ ਲੱਗ ਪਏ।
ਹੂੰ ਜੀ। ਹੂੰ ਜੀ ਜੀ।
ਕਹਾਣੀ ਤਾਂ ਇੱਥੇ ਖਤਮ ਹੋ ਜਾਂਦੀ ਹੈ, ਪਰ ਮੇਰੀ ਗੱਲ ਇੱਥੋਂ ਸ਼ੁਰੂ ਹੁੰਦੀ ਹੈ ਕਿ ਜਦੋਂ ਦੋ ਦੇਸ਼ਾਂ ਦੇ ਵਿਚਕਾਰ ਜੰਗ ਲੱਗਦੀ ਹੈ ਤਾਂ ਉਸ ਜੰਗ ਦੇ ਨਾਲ ਜਿਹੜਾ ਵੀ ਬੰਦਾ ਉਸ ਜੰਗ ਦਾ ਵਿਰੋਧ ਕਰਦਾ ਹੈ, ਉਹ ਭਾਵੇਂ ਇਸ ਆਧਾਰ ਤੇ ਕਰੇ ਕਿ ਇਹਦੇ ਨਾਲ ਗੁਰਬਤ ਵੱਧ ਜਾਣੀ ਹੈ, ਇੰਨਾ ਮਹਿੰਗਾਈ ਹੋ ਜਾਣੀ ਆ, ਇੰਨਾ ਨਿਰਦੋਸ਼ ਲੋਕ ਮਾਰੇ ਜਾਣੇ ਨੇ, ਉਹ ਲੋਕਾਂ ਨੂੰ ਮਾੜਾ ਬੜਾ ਲੱਗਦਾ ਹੈ।
ਹੂੰ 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 ਜੀ। ਹੂੰ
ਮੁੱਠੀ ਭਰ ਲੋਕ ਐਸੇ ਹੁੰਦੇ ਨੇ ਜਿਹੜੇ ਜੰਗ ਦੇ ਵਿਰੋਧ 'ਚ ਡਟ ਕੇ ਖੜਦੇ ਨੇ ਤੇ ਉਹ ਬੜੇ ਸੂਰਮੇ ਲੋਕ ਹੁੰਦੇ ਨੇ, ਕਿਉਂਕਿ ਜੰਗ ਤੇ ਆਪ ਇੱਕ ਮਸਲਾ ਹੈ, ਜੰਗ ਕਿਸੇ ਮਸਲੇ ਦਾ ਹੱਲ ਥੋੜੀ ਹੈ।
ਜੀ। ਜੀ। ਹੂੰ ਜੀ, ਬਿਲਕੁਲ ਬਿਲਕੁਲ।
ਸੋ ਜਿਹੜੇ ਲੋਕ ਇਹ ਭਰਮ ਪਾਲਦੇ ਨੇ ਵੀ ਜੰਗ ਦੇ ਨਾਲ ਮਸਲੇ ਹੱਲ ਹੋ ਜਾਣੇ ਆ, ਤੁਸੀਂ ਜਿਹੜਾ ਸਵਾਲ ਇਹ ਕੀਤਾ ਕਿ ਚੁਰੰਜਾ ਸਾਲ ਪਹਿਲਾਂ ਅਸੀਂ ਭਾਰਤ ਤੇ ਪਾਕ ਨੇ ਇੱਕ ਨਿਰਣਾਇਕ ਜੰਗ ਲੜੀ ਸੀ ਤੇ ਚੁਰੰਜਾ ਸਾਲਾਂ ਬਾਅਦ ਦੁਬਾਰਾ ਕਿਹੜੀਆਂ ਲੋੜਾਂ ਪੈ ਗਈਆਂ, ਅਸਲ 'ਚ ਤੁਸੀਂ ਇਹ ਸਾਰਾ ਜਾਣਨਾ ਚਾਹੁੰਦੇ ਹੋ।
ਹੂੰ ਜੀ। ਹੂੰ ਜੀ।
ਪਰ ਮੈਂ ਇਹ ਸਮਝਦਾ ਕਿ ਜੇ ਚੁਰੰਜਾ ਸਾਲ ਪਹਿਲਾਂ ਜਿਹੜੀ ਅਸੀਂ ਜੰਗ ਲੜੀ, ਜਿਹਦੇ ਵਿੱਚ ਅਸੀਂ ਪਾਕਿਸਤਾਨ ਦੇ ਦੋ ਟੁਕੜੇ ਕਰ ਦਿੱਤੇ, ਅਸੀਂ ਉਹਦੇ ਬਾਅਦ ਜੰਗ ਦੀ ਲੋੜ ਨਹੀਂ ਸੀ ਮਹਿਸੂਸ ਹੋਣੀ ਚਾਹੀਦੀ।
ਹੂੰ ਜੀ। ਹੂੰ
ਪਰ ਸਾਨੂੰ ਪਤਾ ਕਾਰਗਿਲ ਦੀ ਜੰਗ ਹੋਈ, ਸਾਨੂੰ ਪਤਾ ਹੈ ਕਿ ਪਾਕਿਸਤਾਨ ਨੇ ਸਾਡੇ ਬੰਬਈ ਦੇ ਵਿੱਚ ਤਾਜ ਹੋਟਲ ਤੇ ਹਮਲਾ ਕੀਤਾ।
ਜੀ। ਹੂੰ।
ਸਾਨੂੰ ਪਤਾ ਹੈ ਨਿਰਦੋਸ਼ ਲੋਕਾਂ ਨੂੰ ਮਾਰਿਆ ਗਿਆ ਉਸ ਹਮਲੇ 'ਚ।
ਜੀ।
ਸਾਨੂੰ ਪਤਾ ਹੈ ਦੇਸ਼ ਦੀ ਪਾਰਲੀਮੈਂਟ ਤੇ ਹਮਲਾ ਹੋਇਆ।
ਹੂੰ।
ਸਾਨੂੰ ਪਤਾ ਹੈ ਪਹਿਲਗਾਮ ਵਿੱਚ ਹਮਲਾ ਹੋਇਆ।
ਜੀ ਬਿਲਕੁਲ।
ਇਹ ਸਾਰੇ ਜਿਹੜੇ ਹਮਲੇ ਨੇ, ਇਹ ਸਾਰੇ ਹਮਲੇ ਆਫਟਰ ਆਲ ਕਿਤੋਂ ਟ੍ਰੇਨਿੰਗ ਲੈ ਕੇ ਆਉਂਦੇ ਨੇ ਲੋਕ, ਤੇ ਕਿਉਂ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਕਿੱਦਾਂ ਟ੍ਰੇਨਿੰਗ ਦਿੱਤੀ ਜਾਂਦੀ ਹੈ, ਇਹ ਬੜੇ ਅਹਿਮ ਸਵਾਲ ਨੇ।
ਹੂੰ। ਜੀ। ਹੂੰ ਬਿਲਕੁਲ।
ਪਰ ਮੈਂ ਇਹਨਾਂ ਸਵਾਲਾਂ ਤੱਕ ਜਾਣ ਦਾ ਜਾਂਦਾ ਇੱਕ ਗੱਲ ਦੱਸਣੀ ਚਾਹੁੰਦਾ ਕਿ ਪਿਛਲੇ ਦੋ ਦਿਨ ਪਹਿਲਾਂ ਜਦੋਂ ਅਜੇ ਜੰਗ ਨਹੀਂ ਸੀ ਲੱਗੀ, ਜਿੰਨੇ ਰਾਸ਼ਨ ਦੇ ਵੱਡੇ ਕਾਰੋਬਾਰੀ ਲੋਕ ਨੇ ਉਹ ਮਾਲਾਮਾਲ ਹੋ ਗਏ।
ਹੂੰ। ਜੀ। ਹੂੰ। ਜੀ। ਹੂੰ। ਜੀ।
ਰਾਸ਼ਨ ਮੁੱਕ ਗਿਆ, ਡੀ ਮਾਰਟ ਜਲੰਧਰ ਦੇ ਦਫ਼ਤਰ ਵਿੱਚੋਂ ਰਾਸ਼ਨ ਮੁੱਕ ਗਿਆ।
ਜੀ।
ਤੁਸੀਂ ਦੇਖੋ ਚੱਕੀਆਂ ਤੇ ਆਟਾ ਮੁੱਕ ਗਿਆ, ਜਦ ਕਿ ਕਣਕ ਅਜੇ ਨਵੀਂ ਨਵੀਂ ਆਈ ਆ, ਕਣਕ ਕਿਤੇ ਨਹੀਂ ਗਈ।
ਜੀ। ਹੂੰ।
ਜਿਹੜੀ ਜ਼ਿਮੀਦਾਰ ਦੀ ਕਣਕ ਤੇਈ ਰੁਪਈਏ ਵਿਕੀ ਆ ਕੁਆਂਟਲ, ਤੇਈ ਸੌ ਨੂੰ ਕੁਆਂਟਲ ਵਿਕੀ ਆ, ਉਹਦਾ ਆਟਾ ਜਿਹੜਾ ਪੈਂਤੀ ਰੁਪਈਏ ਕਿਲੋ ਵਿਕ ਗਿਆ ਤੇ ਲੋਕੀ ਮਿੰਟੋ ਮਿੰਟੀ ਲੱਗਾ।
ਜੀ। ਜੀ।
ਹੁਣ ਸਵਾਲ ਇਹ ਖੜਾ ਹੋ ਗਿਆ ਕਿ ਜਿਹਦੀ ਜੇਬ 'ਚ ਪੈਸੇ ਸੀ ਉਹ ਤੇ ਆਟਾ ਲੈ ਆ, ਪਰ ਜਿਸ ਬਦਕਿਸਮਤ ਦੀ ਜੇਬ 'ਚ ਪੈਸੇ ਨਹੀਂ ਗਏ, ਜਿਹਨੇ ਕੱਲ੍ਹ ਨੂੰ ਦਿਹਾੜੀ ਤੇ ਕਮਾਉਣ ਜਾਣਾ ਤੇ ਕਮਾ ਕੇ ਦਿਹਾੜੀ ਲਿਆਉਣੀ ਆ ਤੇ ਫਿਰ ਉਹਨੇ ਆਟਾ ਲੈਣਾ ਤੇ ਉਹਨੂੰ ਤੇ ਆਟਾ ਵਿਚਾਰੇ ਨੂੰ ਮਿਲਣਾ ਹੀ ਨਹੀਂ।
ਹੂੰ। ਬਿਲਕੁਲ ਬਿਲਕੁਲ ਸਰ। ਹੂੰ। ਜੀ। ਹੂੰ।
ਜੇ ਕਿਤੋਂ ਮਿਲਿਆ ਤੇ ਅੱਗ ਦੇ ਭਾਅ ਮਿਲਣਾ, ਉਹਨੂੰ ਤਾਂ ਸਿਲੰਡਰ ਮਿਲਣਾ ਹੀ ਨਹੀਂ, ਜੇ ਮਿਲਿਆ ਤਾਂ ਹੋਰ ਮਹਿੰਗਾ ਮਿਲਣਾ।
ਜੀ। ਹੂੰ।
ਸੋ ਕਹਿਣ ਦਾ ਮਤਲਬ ਇਹ ਆ ਕਿ ਪਹਿਲਾਂ ਹੀ ਹਾਸ਼ੀਏ ਦੀ ਜ਼ਿੰਦਗੀ ਜੀਂਦੇ ਲੋਕਾਂ ਲਈ ਇਹ ਜੰਗ ਕੀ ਲੈ ਕੇ ਆਊਗੀ, ਇਹ ਸ਼ਾਇਦ ਗੱਲਾਂ ਕਰਨ ਦਾ ਉਦੋਂ ਵਕਤ ਨਹੀਂ ਰਹਿੰਦਾ ਜਦੋਂ ਦੋਨੇ ਦੇਸ਼ ਭਿੜ ਪੈਣ।
ਹੂੰ। ਜੀ। ਹੂੰ।
ਰਾਤ ਜਿਵੇਂ ਤੁਸੀਂ ਦੱਸਿਆ, ਸਾਡੇ ਭਾਰਤ ਦੇ ਡਿਫੈਂਸ ਸਿਸਟਮ ਨੇ ਆਪਣੇ ਤਿਆਰ ਕੀਤੇ ਬੇਲ ਚੋਂ ਤਿਆਰ ਹੋਏ ਡਿਫੈਂਸ ਸਿਸਟਮ ਨੇ ਬਹੁਤ ਬਖੂਬੀ ਨਾਲ ਕੰਮ ਕੀਤਾ ਤੇ ਰਾਤ ਹੀ ਅਸੀਂ ਇਹ ਸਾਰੀਆਂ ਖਬਰਾਂ ਦੇ ਵਿੱਚੋਂ ਦੀ ਲੰਘਦੇ ਰਹੇ ਹਾਂ ਕਿ ਕਿੰਨੇ ਹਮਲੇ ਜਿਹੜੇ ਨੇ ਉਹ ਪਾਕਿਸਤਾਨੀ ਫੌਜ ਵੱਲੋਂ ਭਾਰਤ ਦੇ ਡਿਫੈਂਸ ਸਿਸਟਮ ਤੇ ਹੋਏ ਔਰ ਉਹਨੂੰ ਹਵਾ ਵਿੱਚ ਹੀ ਤਬਾਹ ਕਰ ਦਿੱਤਾ ਗਿਆ।
ਜੀ। ਹੂੰ। ਜੀ।
ਔਰ ਇਹ ਗੱਲ ਵੱਡੀ ਹੈ, ਇਹ ਕਿਸੇ ਦੇਸ਼ ਦੀ ਆਪਣੀ ਉਹ ਕਮਾਈ ਹੈ ਜਿਸ ਕਮਾਈ ਦੇ ਨਾਲ ਉੱਥੇ ਤੱਕ ਸਥਾਪਿਤ ਹੋਇਆ ਹੁੰਦਾ।
ਬਿਲਕੁਲ। ਜੀ।
ਸੋ ਹਿੰਦੁਸਤਾਨ ਦੇ ਲੋਕ ਜੇ ਰਾਤ ਬੇਖੌਫ ਬਿਨਾਂ ਕਿਸੇ ਕੈਜੂਅਲਟੀ ਦੇ ਕੈਜੂਅਲਟੀ ਦੇ ਸੁੱਤੇ ਰਹੇ ਨੇ ਤਾਂ ਉਹਦੇ ਪਿੱਛੇ ਇਹੋ ਹੀ ਗੱਲ ਕੰਮ ਕਰਦੀ ਹੈ ਕਿ ਸਾਡੇ ਵਿਗਿਆਨੀਆਂ ਨੇ, ਸਾਡੇ ਦੇਸ਼ ਨੇ ਕੋਈ ਕਮਾਈ ਕੀਤੀ ਹੈ।
ਹੂੰ। ਜੀ।
ਸੋ ਦੂਸਰੇ ਬੰਨੇ ਸਾਡਾ ਗਵਾਂਢੀ ਮੁਲਕ ਜਿਹੜਾ ਸਾਡੀ ਭਾਸ਼ਾ ਸਮਝਦਾ ਹੈ, ਜਿਹਦੀ ਭਾਸ਼ਾ ਅਸੀਂ ਸਮਝਦੇ ਹਾਂ, ਜਿਹਦੇ ਨਾਲ ਸਾਡੀ ਪੀੜ੍ਹੀਆਂ ਦੀ ਸਾਂਝ ਹੈ, ਉਹ ਇਸ ਗੱਲ ਨੂੰ ਨਹੀਂ ਸਮਝਿਆ ਕਿ ਮਨੁੱਖ ਨੂੰ ਲੜਾਈ ਤੋਂ ਬਿਨਾਂ ਵੀ ਕੁਝ ਸੋਚਣਾ ਚਾਹੀਦਾ ਹੈ।
ਹੂੰ। ਬਿਲਕੁਲ ਬਿਲਕੁਲ ਸਰ।
ਗੁਆਂਢੀ ਦੇ ਘਰ 'ਚ ਅੱਗ ਲਾਉਣ ਲਈ ਤੁਸੀਂ ਦੋ ਮਿਲੀਟੈਂਟ ਨੂੰ ਤਿਆਰ ਕਰਕੇ ਭੇਜ ਦੇਵੋ ਤੇ ਉੱਥੇ ਉਹ ਮਿਲੀਟੈਂਟ ਕੀ ਕਰਨ ਕਿ ਲੋਕਾਂ ਨੂੰ ਉਹਨਾਂ ਦੀ ਜਾਤ, ਉਹਨਾਂ ਦਾ ਧਰਮ ਪੁੱਛ ਕੇ ਗੋਲੀ ਮਾਰਨ ਤੇ ਔਰਤਾਂ ਨੂੰ ਇਸ ਲਈ ਛੱਡ ਦੇਣ ਕਿ ਜਾ ਕੇ ਮੋਦੀ ਨੂੰ ਦੱਸ ਦਿਓ ਕਿ ਤੁਹਾਡੇ ਨਾਲ ਇਹ ਵਾਪਰਿਆ।
ਜੀ। ਜੀ।
ਹੁਣ ਜਦੋਂ ਮੋਦੀ ਨੂੰ ਦੱਸ ਦਿਓ ਤੇ ਔਰਤਾਂ ਨੇ ਮੋਦੀ ਨੂੰ ਦੱਸਣਾ ਹੈ, ਤੇ ਜਵਾਬ ਫਿਰ ਮੋਦੀ ਦਾ ਵੀ ਔਰਤਾਂ ਹੀ ਉਹਨਾਂ ਨੂੰ ਦੇ ਰਹੀਆਂ ਨੇ।
ਹੂੰ ਜੀ।
ਉਹ ਔਰਤ ਹਿੰਦੂ ਵੀ ਹੈ, ਉਹ ਔਰਤ ਮੁਸਲਮਾਨ ਵੀ ਹੈ।
ਜੀ।
ਹੁਣ ਸਵਾਲ ਇਹ ਹੈ ਕਿ ਸਾਡੇ ਦੇਸ਼ ਦੀਆਂ ਦੋ ਧੀਆਂ ਇਸ ਸਾਰੀ ਜਿਹੜੀ ਪਬਲਿਕ ਡੀਲਿੰਗ ਹੈ, ਜਿਹੜੀ ਇਹਦੀ ਪ੍ਰੈਸ ਬਰੀਫਿੰਗ ਹੋ ਰਹੀ ਹੈ, ਰਿਪੋਰਟਿੰਗ ਹੋ ਰਹੀ ਹੈ, ਦੁਨੀਆ ਨੂੰ ਦੱਸਿਆ ਜਾ ਰਿਹਾ ਹੈ, ਉਹ ਉਹ ਸਾਡੀਆਂ ਉਹ ਦੋ ਧੀਆਂ ਦੱਸ ਰਹੀਆਂ, ਜਿਹਦੀ ਜ਼ਿੰਮੇਵਾਰੀ ਉਹ ਅੱਤਵਾਦੀ ਲਾ ਕੇ ਗਏ ਕਿ ਤੁਸੀਂ ਜਾ ਕੇ ਮੋਦੀ ਨੂੰ ਦੱਸ ਦੇਵੋ।
ਹੂੰ ਜੀ। ਹੂੰ ਜੀ। ਹੂੰ
ਉਹ ਕੁੜੀਆਂ ਉਹਨਾਂ ਦੀਆਂ ਪ੍ਰਤੀਕ ਬਣ ਕੇ ਆਈਆਂ।
ਜੀ।
ਸੋ ਭਾਵੇਂ ਅੱਜ ਵੀ ਮੈਂ ਇਹੋ ਚਾਹੁੰਦਾ ਕਿ ਜੰਗ ਕਿਸੇ ਤਣ ਪੱਤਣ ਲੱਗੇ, ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ, ਪਰੰਤੂ ਅਜਿਹੀ ਸਥਿਤੀ ਦੇ ਵਿੱਚ ਅਸੀਂ ਆਪਣੀ ਭਾਰਤ ਦੀ ਫੌਜ ਨਾਲ ਤੇ ਭਾਰਤ ਨਾਲ ਖੜੇ ਹਾਂ।
ਜੀ। ਜੀ। ਜੀ।
ਅਸੀਂ ਇਸ ਕਰਕੇ ਖੜੇ ਹਾਂ ਕਿ ਜਿਹੜਾ ਹਮਲਾ ਭਾਰਤ ਨੇ ਇਹ ਪਹਿਲਗਾਮ ਦੇ ਬਦਲੇ ਵਿੱਚ ਜਾ ਕੇ ਕੀਤਾ, ਉਹ ਮਿਲੀਟੈਂਟਾਂ ਦੇ ਪਰਿਵਾਰਾਂ ਤੇ ਕੀਤਾ ਗਿਆ, ਉਹ ਉਹਨਾਂ ਕੈਂਪਾਂ ਤੇ ਕੀਤਾ ਗਿਆ ਜਿੱਥੋਂ ਮਿਲੀਟੈਂਟ ਪੈਦਾ ਹੁੰਦੇ ਨੇ।
ਜੀ। ਹੂੰ
ਉਹਦੇ ਬਦਲੇ ਵਿੱਚ ਜਿਹੜੀ ਕਾਰਵਾਈ ਬੁਖਲਾਹਟ ਵਿੱਚ ਪਾਕਿਸਤਾਨ ਦੀ ਫੌਜ ਨੇ ਕੀਤੀ, ਉਹ ਜਾਂ ਤਾਂ ਜਿਵੇਂ ਪੁੰਛ ਦੇ ਗੁਰਦੁਆਰੇ ਸਾਹਿਬ ਤੇ ਕੀਤੀ ਗਈ, ਜਾਂ ਆਮ ਜਨਸਧਾਰਨ ਲੋਕਾਂ ਤੇ ਕੀਤੀ ਜਿਸ 'ਚ ਪੰਦਰਾਂ ਲੋਕ ਮਾਰੇ ਗਏ, ਤੇ ਜਾਂ ਫਿਰ ਉਸ ਟਿਕਾਣਿਆਂ ਤੇ ਕੀਤੀ ਗਈ ਜਿੱਥੇ ਭਾਰਤ ਦਾ ਜਿਹੜਾ ਫੌਜੀ ਬੇਸ ਹੈ, ਜਿੱਥੇ ਕੀਮਤੀ ਸਾਡਾ ਸਮਾਨ ਪਿਆ।
ਹੂੰ ਜੀ। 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 ਜੀ।
ਬਈ ਤੁਸੀਂ ਅੱਜ ਉਸ ਲੜਾਈ ਵਿੱਚ ਸਾਡੇ ਤੋਂ ਇੱਕ ਕਦਮ ਅੱਗੇ ਹੋਏ ਹੋ ਤੇ ਹੁਣ ਸਾਡਾ ਹੱਕ ਬਣਦਾ ਹੈ ਕਿ ਅਸੀਂ ਤੁਹਾਡੇ ਹਰ ਤਰ੍ਹਾਂ ਦੇ ਫੌਜੀ ਕੈਂਪਾਂ ਤੇ ਹਮਲਾ ਕਰੀਏ ਤੇ ਤੁਹਾਡੇ ਨਾਲ ਆਰ-ਪਾਰ ਦੀ ਲੜਾਈ ਲੜੀਏ।
ਹੂੰ ਜੀ। ਜੀ ਬਿਲਕੁਲ।
ਪਰ ਇੱਕ ਮੀਡੀਆ ਕਰਮੀ ਹੋਣ ਦੇ ਨਾਤੇ, ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ, ਮੈਂ ਦੋਨਾਂ ਦੇਸ਼ਾਂ ਦੇ ਫੌਜੀ ਮੁਖੀਆਂ ਨੂੰ ਅਪੀਲ ਕਰਾਂਗਾ ਕਿ ਲੜਾਈ ਦੇ ਵੀ ਨਿਯਮ ਹੁੰਦੇ ਨੇ ਤੇ ਉਹਨਾਂ ਨਿਯਮਾਂ ਤੋਂ ਗਿਰੀ ਹੋਈ ਲੜਾਈ ਨਹੀਂ ਹੋਣੀ ਚਾਹੀਦੀ।
ਜੀ। ਬਿਲਕੁਲ। ਹੂੰ
ਪਰ ਯੁੱਧ ਦੇ ਵਿੱਚ ਤੁਸੀਂ ਜਦੋਂ ਹੁੰਨੇ ਹੋ ਤਾਂ ਯੁੱਧ ਨਾ ਕਰਨ ਵਾਲੀ ਜਿਹੜੀ ਧਿਰ ਹੈ, ਉਹਦਾ ਹਾਲ ਉਸ ਕਬੀਰ ਵਰਗਾ ਹੁੰਦਾ ਹੈ ਜਿਹਦੇ ਬਾਰੇ ਲੋਕ ਮੁਰਦਾਬਾਦ ਆਖਦੇ ਨੇ।
ਜੀ। ਹੂੰ
ਸੋ ਦੋਨੇ ਦੇਸ਼ ਤਾੜੀਆਂ ਮਾਰ ਕੇ ਯੁੱਧ ਦਾ ਇੰਤਜ਼ਾਰ ਕਰ ਰਹੇ ਸੀ ਤੇ ਰਾਤ ਜਦੋਂ ਬਲੈਕ ਆਊਟ ਹੋਇਆ, ਜਦੋਂ ਤੁਹਾਡੇ ਕੰਨਾਂ 'ਚ ਬੰਬਾਂ ਗੋਲੀਆਂ ਦੀ ਆਵਾਜ਼ ਗੂੰਜਦੀ ਹੈ, ਤੇ ਉਹੀ ਤਾੜੀਆਂ ਮਾਰਨ ਵਾਲੇ ਲੋਕ ਸਹਿਮੇ ਹੋਏ ਜਿਹੜੇ ਆ ਆਪਣੇ ਘਰਾਂ ਦੀਆਂ ਦੀਵਾਰਾਂ ਨਾਲ ਲੱਗੇ ਹੋਏ ਸੀ।
ਹੂੰ ਜੀ। ਜੀ।
ਇਹ ਗੱਲ ਉਧਰਲੇ ਦੇਸ਼ ਵਿੱਚ ਵੀ ਤੇ ਇਧਰਲੇ ਦੇਸ਼ ਵਿੱਚ ਵੀ ਸੇਮ ਹੀ ਹੈ।
ਹੂੰ
ਸੋ ਸਾਨੂੰ ਜੰਗ ਦੇ ਸੰਬੰਧੀ ਜਦੋਂ ਰਿਪੋਰਟਿੰਗ ਕਰਦੇ ਆ ਤਾਂ ਬੜੀ ਜ਼ਿੰਮੇਵਾਰੀ ਨਾਲ ਕਰਨੀ ਚਾਹੀਦੀ ਹੈ।
ਜੀ ਬਿਲਕੁਲ। ਇਸੇ ਤਰ੍ਹਾਂ ਇਸ ਇਸ ਨਾਲ ਸੰਬੰਧਿਤ ਹੋਰ ਵੀ ਅਸੀਂ ਖਬਰਾਂ ਤੇ ਝਾਤ ਮਾਰਾਂਗੇ, ਵਿਚਾਰ ਵਟਾਂਦਰਾ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਹੁਣ ਲੈਣੇ ਇੱਕ ਛੋਟੀ ਜਿਹੀ ਬ੍ਰੇਕ ਤੇ ਮਿਲਦੇ ਬ੍ਰੇਕ ਤੋਂ ਬਾਅਦ।